ਸਤਿ ਸ੍ਰੀ ਅਕਾਲ ਜੀ। ਅੱਜ ਐਤਵਾਰ ਦਾ ਮੇਨ ਪ੍ਰੋਗਰਾਮ ਜੋ ਅਸੀਂ ਆਏ ਐਤਵਾਰ ਸ਼ਾਮ ਨੂੰ 8 ਵਜੇ ਕਰਦੇ ਹਾਂ। 11 ਕੁੜੀਆਂ ਸਮੇਤ ਅੱਜ ਦੇ 37 ਰਿਸ਼ਤੇ ਨੇ ਜੀ। 3 ਰਿਸ਼ਤੇ australia ਤੋਂ ਹੈ, 14 ਰਿਸ਼ਤੇ canada ਤੋਂ, 12 ਰਿਸ਼ਤੇ punjab ਤੋਂ, ਇੱਕ ਰਿਸ਼ਤਾ ਅਮਰੀਕਾ ਤੋਂ, ਇੱਕ ਇੰਗਲੈਂਡ ਤੋਂ, ਇੱਕ ਰਿਸ਼ਤਾ ਸਪੇਨ ਤੋਂ ਹੈ, ਇੱਕ ਇਟਲੀ ਤੋਂ ਹੈ ਜੀ ਅਤੇ ਇੱਕ ਰਿਸ਼ਤਾ ਸਾਊਦੀ ਅਰਬ ਤੋਂ, 2 ਰਿਸ਼ਤੇ ਦੁਬਈ ਤੋਂ ਅਤੇ ਇੱਕ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ ਜੀ। ਆਜੋ ਅੱਜ ਦੇ ਜਿਹੜੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਦੇਖਦੇ ਹਾਂ। ਚੈਨਲ ਸਾਡਾ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਡੇ ਕੋਲ ਹਰੇਕ ਰਿਸ਼ਤਾ ਜਿਹੜੀ ਪਹੁੰਚਦੀ ਰਹੇ, ਕੋਈ ਵੀ ਰਿਸ਼ਤਾ ਜਿਹੜਾ ਮਿਸ ਨਾ ਹੋਵੇ। ਪਹਿਲਾ ਰਿਸ਼ਤਾ canada ਤੋਂ ਆ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ 4 ਸਾਲ ਦੀ ਸੋਸ਼ਲ ਸਰਵਿਸ ਦੀ ਫਰੇਜ਼ਰ ਵੈਲੀ ਯੂਨੀਵਰਸਿਟੀ ਤੋਂ ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ, USA, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 25 ਸਾਲ ਦੀ ਹੈ ਜੀ। ਕੰਮ ਸੁਪਰਵਾਈਜ਼ਰ ਹੈ ਐਬਸਫੋਰਡ canada. 8 ਕਿੱਲੇ ਜ਼ਮੀਨ ਆ ਜੀ, 4-4 ਕਿੱਲੇ ਦੋਨੇ ਭਰਾਵਾਂ ਨੂੰ ਆਉਂਦੀ ਹੈ। ਕੁੜੀ USA RN nurse ਹੋਵੇ, ਮੁੰਡਾ ਵੈਸ਼ਨੂੰ ਹੈ, ਸ਼ਰਾਬ ਮੀਟ ਵਾਲੇ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ, ਅਮਰੀਕਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, USA doctor ਹੈ ਜੂਨੀਅਰ, ਪੜ੍ਹਾਈ 3 ਸਾਲ ਦੀ ਐਜੂਕੇਸ਼ਨ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, 5 ਫੁੱਟ 6 ਇੰਚ ਕੱਦ ਹੈ ਜੀ, ਕਾਸਟ ਜੱਟ ਸਿੱਖ ਹੈ, ਡੇਟ ਆਫ ਬਰਥ 26 ਸਾਲ ਦੀ ਹੈ। ਕੰਮ USA junior doctor ਹੈ ਕੈਲੀਫੋਰਨੀਆ। ਅਤੇ ਕੁੜੀ ਦੀ IT ਕਰੀ ਹੋਵੇ ਜਾਂ BSc nursing ਕਰੀ ਹੋਵੇ ਜਾਂ MBBS ਕਰੀ ਹੋਵੇ। ਮੁੰਡੇ ਦੇ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ ਜੀ, ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ australia ਤੋਂ ਹੈ ਜੀ। ਨਾਮ ਸਿੰਘ, ਪਤਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ ਹੈ, ਪੜ੍ਹਾਈ ਡਿਗਰੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, 5 ਫੁੱਟ 7 ਇੰਚ ਕਾਸਟ ਕੱਦ ਹੈ, ਕਾਸਟ ਜੱਟ ਸਿੱਖ ਹੈ, ਗੋਤ ਸੰਧੂ ਹੈ, ਡੇਟ ਆਫ ਬਰਥ 10/1996 ਦੀ ਹੈ ਜੀ। australia PR ਆ ਮੁੰਡਾ ਅਤੇ australia ਦੇ ਵਿੱਚ ਆਪਣਾ ਖੁਦ ਦਾ ਘਰ ਹੈ ਇਹਨਾਂ ਦਾ ਅਤੇ india ਦੇ ਵਿੱਚ 5 ਕਿੱਲੇ ਜ਼ਮੀਨ ਹੈ ਅਤੇ ਕੋਠੀ ਪਾਈ ਹੋਈ ਹੈ। ਕੁੜੀ ਸੁੰਦਰ ਹੋਵੇ, india ਪੜ੍ਹੀ ਲਿਖੀ ਹੋਵੇ ਜਾਂ australia ਪੱਕੀ ਜਾਂ ਕੱਚੀ ਹੋਵੇ। ਬਰਨਾਲਾ ਅਤੇ ਸੰਗਰੂਰ ਜਾਂ ਆਪਾਂ ਮਾਲਵਾ ਏਰੀਆ ਕਹਿ ਦਈਏ, ਇਸ ਨੂੰ ਪਹਿਲ ਹੈ ਜੀ। ਲਾਲ ਪੱਟੀ ਦੇ ਵਿੱਚ 84 ਵਾਲਾ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, india ਤੋਂ ਅਗਲਾ ਰਿਸ਼ਤਾ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ MBA HR marketing ਅਤੇ ਆਈਲੈਟਸ ਦੇ ਵਿੱਚੋਂ 6 ਬੈਂਡ ਨੇ ਜਨਰਲ ਆਈਲੈਟਸ ਦੇ ਵਿੱਚੋਂ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਧਨੋਆ, ਡੇਟ ਆਫ ਬਰਥ 22/9/91 ਦੀ ਹੈ। ਕੰਮ ਅਸਿਸਟੈਂਟ ਪ੍ਰੋਫੈਸਰ ਹੈ ਕੁੜੀ। ਮੁੰਡਾ australia, canada ਜਾਂ USA ਹੋਵੇ, ਗ੍ਰੈਜੂਏਟ ਹੋਵੇ, ਜੇ india ਹੈ ਤਾਂ ਗੌਰਮੈਂਟ ਜੋਬ 'ਤੇ ਹੋਵੇ ਅਤੇ 12 ਕਿੱਲਿਆਂ ਤੋਂ ਪਲੱਸ ਜ਼ਮੀਨ ਹੋਵੇ। MB ਮਾਫ, marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ। ਕੁੜੀ ਦੇ ਪਰਿਵਾਰ ਦਾ ਨੰਬਰ 90 ਵਾਲਾ ਲਾਲ ਪੱਟੀ ਦੇ ਵਿੱਚ ਆ, ਪਰਿਵਾਰ ਨਾਲ ਡਾਇਰੈਕਟ ਗੱਲ ਕਰੋ। ਅਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਸਾਡਾ ਨੰਬਰ ਹੈ, whatsapp 'ਤੇ ਮੈਸੇਜ ਕਰੋ। ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc in hotel management ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 6 ਫੁੱਟ 1 inch, caste Ravidassia Sikh, date of birth 22/7/94 ਦੀ ਹੈ ਜੀ। ਕਰਮ ਵਰਕ ਹੈ ਜਿਹੜਾ ਐਸ ਸ਼ੈਫ ਹੈ in hotel in Dubai from 6 year, 6 ਸਾਲ ਤੋਂ। ਸੈਲਰੀ 1,20,000 ਰੁਪਈਆ। ਕੁੜੀ ਦੀ BSc nursing, MBA ਕਰੀ ਹੋਵੇ, ਕੱਦ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ। 86 ਵਾਲਾ ਨੰਬਰ ਪਰਿਵਾਰ ਦਾ ਲਾਲ ਪੱਟੀ ਦੇ ਵਿੱਚ ਆ ਜੀ। ਮੁੰਡੇ ਦੇ ਪਰਿਵਾਰ ਨਾਲ ਡਾਇਰੈਕਟ ਗੱਲ ਕਰੋ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2, ਡਿਪਲੋਮਾ ਇਨ ਪਲੰਬਰ ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 8 ਇੰਚ, ਕਾਸਟ ਮਹਿਰ ਰਾਜਪੂਤ ਹੈ, ਸੁਨਿਆਰ ਕਹਿ ਦਈਏ ਆਪਾਂ, ਅਤੇ ਗੋਤ ਸੀਨ ਹੈ। ਡੇਟ ਆਫ ਬਰਥ 17/4/93 ਦਾ ਹੀ। ਕੰਮ ਇਟਲੀ, ਪੇਪਰ ਹੋਲਡਰ ਆ ਮੁੰਡਾ। ਪੜ੍ਹੀ ਲਿਖੀ ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰਿਓ। ਅੱਜ ਦੇ 37 ਰਿਸ਼ਤੇ ਨੇ ਜੀ, 11 ਕੁੜੀਆਂ ਦੇ ਨੇ। ਸਾਰੀ ਵੀਡੀਓ ਲਾਸਟ ਤੱਕ ਦੇਖਿਓ, ਤੁਹਾਡੀ ਪਸੰਦ ਦਾ ਰਿਸ਼ਤਾ ਇੱਕ ਨੰਬਰ 'ਤੇ, 10ਵੇਂ ਨੰਬਰ 'ਤੇ, 20ਵੇਂ ਨੰਬਰ, ਇੱਥੋਂ ਤੱਕ ਕਿ 37ਵਾਂ ਨੰਬਰ ਵੀ ਹੋ ਸਕਦਾ। ਵੀਡੀਓ ਲਾਸਟ ਤੱਕ ਦੇਖਿਓ ਅਤੇ ਕਮੈਂਟ ਜ਼ਰੂਰ ਕਰਿਓ ਕਿਵੇਂ ਦਾ ਸਾਡਾ ਪ੍ਰੋਗਰਾਮ ਲੱਗਦਾ। ਨਾਮ ਸਿੰਘ, ਪਤਾ ਮਲੇਰਕੋਟਲਾ ਨੇੜੇ ਇਹਨਾਂ ਦਾ ਪਿੰਡ ਅਤੇ ਪੜ੍ਹਾਈ BCom LLB ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 17/2/96 ਦੀ ਹੈ। 22.5 ਕਿੱਲੇ ਮੁੰਡੇ ਨੂੰ ਜ਼ਮੀਨ ਹੈ, 11.25 11 ਦੋਨੇ ਭਰਾਵਾਂ ਨੂੰ ਆਉਂਦੀ ਹੈ। ਗੌਰਮੈਂਟ ਜੋਬ 'ਤੇ ਹੈ ਜੀ ਮੁੰਡਾ, ਪੰਜਾਬ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਵਿੱਚ, ਅਤੇ ਬਿਜ਼ਨਸ ਹੈ ਜਿਹੜਾ ਫਲਾਈ ਐਸ ਜਿਹੜੀ ਬ੍ਰਿਕਸ ਇੱਟਾਂ ਦੀ ਜਿਹੜਾ, ਅਤੇ ਇੱਕ ਇੰਟਰਲੋਕ ਟਾਇਲ ਦਾ ਇਹਨਾਂ ਦਾ ਖੁਦ ਦਾ ਆਪਦਾ ਸੈਟਅਪ ਹੈ ਜੀ। ਕੁੜੀ ਵਧੀਆ ਪਰਿਵਾਰ ਦੀ ਹੋਵੇ, ਖੇਤੀਬਾੜੀ ਵਾਲਾ ਜਿਹੜਾ ਪਰਿਵਾਰ ਹੋਵੇ, ਵਿਆਹ ਵਧੀਆ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਰਾਏਕੋਟ, ਪੜ੍ਹਾਈ ਮੈਟ੍ਰਿਕ ਅਤੇ ITI ਕੀਤੀ ਹੋਈ ਹੈਗੀ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸੀਬੀਆ, 8/88 ਦਾ ਡੇਟ ਆਫ ਬਰਥ ਹੈ ਜੀ। Driver in Dubai with heavy licence, 5 ਕਿੱਲੇ ਜ਼ਮੀਨ ਹੈ ਜੀ। ਕੁੜੀ ਕਿਸੇ ਵੀ ਕੰਟਰੀ ਦੇ ਵਿੱਚ PR ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ, ਪੰਜਾਬ ਵਿੱਚ ਜਾਂ ਪੰਜਾਬ ਵਿੱਚ ਘਰੇਲੂ ਕੁੜੀ ਜਿਹੜੀ ਕੰਮ ਕਰਨ ਵਾਲੀ, ਕੰਮਕਾਜ ਵਾਲੀ ਚਾਹੀਦੀ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। india ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਬਠਿੰਡਾ ਸ਼ਹਿਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BCom ਕੀਤੀ ਹੋਈ ਹੈ। ਅਤੇ ਇੱਕ ਜਿਹੜੇ ਐਡ ਪਵਾਉਂਦੇ ਨੇ ਉਹ ਧਿਆਨ ਰੱਖਣ ਜੀ, ਚੈਨਲ ਸਬਸਕ੍ਰਾਈਬ ਦੇ ਨਾਲ ਨਾਲ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਜੋ ਤੁਹਾਡੇ ਕੋਲ ਹਰੇਕ ਰਿਸ਼ਤਾ ਪਹੁੰਚਦਾ ਰਹੇ। ਕੁੜੀ ਦੇ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 20/8/2001 ਦਾ। ਕੰਮ ਕੋਰਸ ਏਅਰ ਹੋਸਟੇਜ ਚੰਡੀਗੜ੍ਹ ਦੇ ਵਿੱਚ ਕਰ ਰਹੇ ਨੇ। ਅਤੇ ਮੁੰਡਾ ਪੱਗ ਬੰਨ੍ਹਦਾ ਹੋਵੇ, ਸਰਦਾਰ ਹੋਵੇ, ਗੌਰਮੈਂਟ ਜੋਬ 'ਤੇ ਹੋਵੇ, 3 ਤੋਂ 4 ਕਿੱਲੇ ਜ਼ਮੀਨ ਹੋਵੇ, ਬਠਿੰਡਾ, ਕਪੂਰਥਲਾ, ਫਰੀਦਕੋਟ, ਮੋਗਾ ਇਹ ਏਰੀਏ ਦੇ ਵਿੱਚੋਂ ਜਿਹੜਾ, ਜਾਂ ਮੁਕਤਸਰ ਸਾਹਿਬ ਇਹ ਏਰੀਏ ਤੋਂ ਜਿਹੜਾ ਮੁੰਡਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਤੇ ਵੀਡੀਓ ਦੀ ਕੁਆਲਿਟੀ ਥੋੜ੍ਹੀ ਜਿਹੀ ਵਧਾ ਕੇ ਦੇਖਿਆ ਕਰੋ ਤਾਂ ਜੋ ਤੁਹਾਨੂੰ ਅੱਖਰ ਚੰਗੀ ਤਰ੍ਹਾਂ ਸਾਫ਼-ਸਾਫ਼ ਸਮਝ ਦੇ ਵਿੱਚ ਆਉਣ। ਇਹਦੀ ਜਿਹੜੀ ਰੈਜੂਲੇਸ਼ਨ ਹੈ, ਵੀਡੀਓ ਦੀ ਕੁਆਲਿਟੀ ਵਧਾ ਲਿਆ ਕਰੋ। ਨਾਮ ਬੀ, ਪਤਾ ਰਾਜਪੁਰਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਨਿਊਜ਼ੀਲੈਂਡ, +2 ਕੀਤੀ ਹੋਈ ਹੈ ਅਤੇ ਨਿਊਜ਼ੀਲੈਂਡ ਤੋਂ ਕੋਰਸ ਇਹਨਾਂ ਸੈਫ ਦਾ ਕੀਤਾ ਹੋਇਆ।
ਭੈਣਾਂ ਦੋ ਮੈਰਿਡ ਨੇ, ਇੱਕ UK ਹੈ, ਭਰਾ ਕੋਈ ਨਹੀਂ, ਕੱਦ 5 6 ਫੁੱਟ ਆ ਜੀ, ਕਾਸਟ ਸਿੱਖ, ਗੋਤ ਚੌਹਾਨ, ਡੇਟ ਆਫ ਬਰਥ 1997 ਦਾ। ਕੰਮ ਨਿਊਜ਼ੀਲੈਂਡ ਸੈਫ ਵਰਕ ਪਰਮਿਟ 'ਤੇ ਅਤੇ 4 ਕਿੱਲੇ ਜ਼ਮੀਨ ਹੈ। ਕੁੜੀ ਨਿਊਜ਼ੀਲੈਂਡ PR ਜਾਂ australia PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਜਿਹੜੀ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। canada ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਕੌਰ, ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਮੈਡੀਕਲ ਲਾਈਨ ਦੀ ਸਟੱਡੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1996 ਦੀ ਹੈ ਜੀ। ਕੰਮ canada ਸਿਟੀਜ਼ਨ ਹੈ ਕੁੜੀ ਅਤੇ canada ਗੌਰਮੈਂਟ ਜੋਬ 'ਤੇ ਹੈ ਕੁੜੀ। ਮੁੰਡਾ ਐਜੂਕੇਟਡ ਹੋਵੇ, canada ਹੋਵੇ ਅਤੇ ਵੈਲ ਸੈਟਲਡ ਹੋਵੇ। ਲਾਲ ਪੱਟੀ ਦੇ ਵਿੱਚ canada ਦੀ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਕਾਲ ਕਰੋ ਜਾਂ WhatsApp 'ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੱਕ ਚੀਜ਼ ਦਾ ਧਿਆਨ ਰੱਖੋ, ਕੁੜੀਆਂ ਵਾਲਿਆਂ ਨੇ ਲਿਖਾਇਆ ਵੀ canada ਦੇ ਟਾਈਮ ਦੇ ਉੱਪਰ 5 ਵਜੇ ਤੋਂ ਲੈ ਕੇ 10 ਵਜੇ ਤੱਕ, ਬਾਕੀ ਟਾਈਮ ਲਿਖਿਆ ਹੋਇਆ, ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। canada ਤੋਂ ਅਗਲਾ ਰਿਸ਼ਤਾ ਵੀ। ਨਾਮ ਸਿੰਘ, ਪਤਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਇਨ ਮਕੈਨੀਕਲ ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ refugee, date of birth 1996 the, Canada PR ਆ ਮੁੰਡਾ ਅਤੇ canada ਆਪਣਾ ਘਰ ਹੈ ਇਹਨਾਂ ਦਾ, 8 ਕਿੱਲੇ ਜ਼ਮੀਨ ਆ, 4-4 ਕਿੱਲੇ ਜ਼ਮੀਨ ਆਉਂਦੀ ਆ, ਖੁਦ ਦਾ ਘਰ ਆ ਜਿਹੜਾ ਇਹਨਾਂ ਦਾ ਆਪਦਾ canada. ਅਤੇ ਕੁੜੀ ਵਧੀਆ ਵੈਲ ਐਜੂਕੇਟਡ ਹੋਵੇ, 100 ਕਿਲੋਮੀਟਰ ਏਰੀਏ ਦੇ ਹੀ ਫੋਨ ਕਰਨ। ਰਿਫਿਊਜੀ ਫੈਮਿਲੀ, ਮਤਲਬ ਸੰਗਰੂਰ ਤੋਂ 100 ਕਿਲੋਮੀਟਰ ਏਰੀਆ ਹੈ ਨਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ 90 ਵਾਲਾ, ਡਾਇਰੈਕਟ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ canada ਤੋਂ ਹੈ। ਨਾਮ ਸਿੰਘ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ BSc nursing ਕਰੀ ਹੋਈ ਹੈ। ਭੈਣ ਇੱਕ canada PR, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 1/12/95 ਦਾ ਜੀ। ਕੰਮ canada PR ਹੈ ਮੁੰਡਾ, RN hospital job ਹੈ, ਹੋਸਪੀਟਲ ਦੇ ਵਿੱਚ ਵਧੀਆ, ਅਤੇ 14 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਅਤੇ ਕੁੜੀ ਦੀ ਬਰਾਬਰ ਦੀ ਪੜ੍ਹਾਈ ਕਰੀ ਹੋਵੇ, ਮਤਲਬ ਵਧੀਆ ਐਜੂਕੇਟਡ ਹੋਵੇ ਕੁੜੀ, 5 ਫੁੱਟ 6 ਇੰਚ ਤੋਂ ਕੱਦ ਜਿਹੜਾ ਘੱਟ ਨਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਤੇ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਸਾਰੇ ਕਮੈਂਟ ਜ਼ਰੂਰ ਕਰੋ। ਨਾਮ ਸਿੰਘ, ਪਤਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ canada, ਕੱਦ 5 ਫੁੱਟ 11 ਇੰਚ, ਕਾਸਟ ਰਾਮਗੜੀਆ ਰਾਧਾ ਸੁਆਮੀ ਫੈਮਿਲੀ ਆ, ਗੋਤ ਲੋਟੇ, ਡੇਟ ਆਫ ਬਰਥ 5/12/2000 ਦਾ ਜੀ। ਕੰਮ canada ਵੇਟਰ ਵੀਜ਼ਾ 'ਤੇ ਹੈ। ਕੁੜੀ ਦਾ ਕੱਦ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ, canada ਵਰਕ ਪਰਮਿਟ 'ਤੇ ਜਾਂ PR ਹੋਵੇ ਕੁੜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। india ਤੋਂ ਹੈ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA LLB ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਡੇਟ ਆਫ ਬਰਥ 1999 ਦੀ। ਕੰਮ ਬਿਜ਼ਨਸ, ਦੋ ਪੈਟਰੋਲ ਪੰਪ ਨੇ, 24 ਕਿੱਲੇ ਜ਼ਮੀਨ ਹੈ ਅਤੇ ਹੋਰ ਪ੍ਰੋਪਰਟੀ ਹੈ ਕਾਫੀ, ਅਤੇ ਮੰਗ ਕੋਈ ਨਹੀਂ, ਮੁੰਡਾ ਗੁਰਸਿੱਖ ਹੈ।
ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਸੋਹਣੀ, ਜਵਾਨ, ਚੰਗੇ ਖਾਨਦਾਨ ਦੇ ਪਰਿਵਾਰ ਦੇ ਵਿੱਚੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ india ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਬੂੰਦੀ ਰਾਜਸਥਾਨ ਅਤੇ ਜਿਹੜਾ ਇਹਨਾਂ ਦਾ ਪਿਛੋਕੜ punjab ਦੇ ਵਿੱਚ ਫਰੀਦਕੋਟ। ਪੜ੍ਹਾਈ ਬੀਟੈਕ ਜੈਪੁਰ ਯੂਨੀਵਰਸਿਟੀ ਤੋਂ ਕੀਤੀ ਹੋਈ ਹੈ, MA Canada ਤੋਂ ਕੀਤੀ ਹੋਈ ਹੈ। ਤਿੰਨ ਭੈਣਾਂ ਨੇ, ਦੋ punjab ਦੇ ਵਿੱਚ ਮੈਰਿਡ ਨੇ, ਇੱਕ UK England, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, 5 ਫੁੱਟ 10 ਇੰਚ ਕੱਦ ਹੈ ਜੀ। ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 10/3/94 ਦੀ ਹੈ ਜੀ। 20 ਕਿੱਲੇ ਜ਼ਮੀਨ ਹੈ, ਆਪਣਾ ਬਿਜ਼ਨਸ ਹੈ ਰਾਜਸਥਾਨ ਦੇ ਵਿੱਚ। ਕੁੜੀ ਵਧੀਆ ਐਜੂਕੇਟਡ ਹੋਵੇ, 5 ਫੁੱਟ 5 ਇੰਚ ਤੋਂ ਕੱਦ ਘੱਟ ਨਾ ਹੋਵੇ, ਮਾਲਵਾ ਏਰੀਏ ਨੂੰ ਪਹਿਲ, ਵਧੀਆ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਦੋ ਨੰਬਰ ਨੇ, ਪਹਿਲਾ ਨੰਬਰ punjab ਦਾ, ਪਹਿਲਾ ਨੰਬਰ ਰਾਜਸਥਾਨ ਦਾ, ਦੂਜਾ ਨੰਬਰ punjab ਦਾ। ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, canada ਤੋਂ ਅਗਲਾ ਰਿਸ਼ਤਾ। ਨਾਮ ਕੌਰ, ਪਤਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਗ੍ਰੈਜੂਏਸ਼ਨ ਫਰੋਮ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੀਤੀ ਹੋਈ ਹੈ। ਭੈਣਾਂ ਦੋ ਨੇ, ਭਰਾ ਇੱਕ ਹੈ। ਕੁੜੀ ਦਾ ਕੱਦ 5 ਫੁੱਟ 1 ਇੰਚ ਹੈ ਜੀ। ਅਤੇ ਆਪਣੇ ਕਮੈਂਟ ਜ਼ਰੂਰ ਕਰੋ। ਅਤੇ ਅੱਜ ਦੇ ਆਪਾਂ ਜਿੰਨੇ ਵੀ ਰਿਸ਼ਤੇ ਪਾਏ ਨੇ, 11-12 ਕੁੜੀਆਂ ਦੇ ਵੀ ਰਿਸ਼ਤੇ ਆ, ਆਪਾਂ ਸੀਰੀਅਲ ਵਾਈਜ਼ ਪਾਉਣੇ। ਵਿੱਚ ਭੈਣ ਭਰਾਵਾਂ ਦੇ ਮੈਸੇਜ ਆਏ ਸੀਗੇ ਕਿ ਮੁੰਡਿਆਂ ਦੀ ਅਲੱਗ ਦੱਸਿਆ ਕਰੋ ਜਾਂ ਜੱਟ ਸਿੱਖ ਅਲੱਗ ਦੱਸਿਆ ਕਰੋ ਜਾਂ ਜਿਵੇਂ ਵੀ। ਸਾਡੇ ਕੋਲ ਇੱਕ ਸਿਸਟਮ ਹੈ, ਜਿਵੇਂ ਜਿਵੇਂ ਅਗਲੇ ਦਾ ਰਿਸ਼ਤਾ ਆਈ ਜਾਂਦਾ, ਅਸੀਂ ਉਹਨੂੰ ਸੀਰੀਅਲ, ਜਿਵੇਂ ਹੁਣ ਆਹ ਉੱਪਰ ਲਿਖਿਆ ਹੋਇਆ ਪ੍ਰੋਫਾਈਲ ਨੰਬਰ 17903, ਇਹ ਤੋਂ ਬਾਅਦ 4 ਆਊ, 5 ਆਊ, ਹੈ ਨਾ। ਇਹਨੂੰ ਆਪਾਂ ਸੀਰੀਅਲ ਵਾਈਜ਼ ਪਾਉਣੇ, ਉਹ ਭਾਵੇਂ ਮੁੰਡਾ ਅਤੇ ਭਾਵੇਂ ਕੁੜੀ ਹੈ, ਧਿਆਨ ਨੂੰ ਰੱਖਿਆ ਕਰੋ। ਅਤੇ ਕੁੜੀ ਦੀ ਜਿਹੜੀ ਕਾਸਟ ਹੈ ਜੀ, ਜੱਟ ਸਿੱਖ ਆ ਕੁੜੀ, ਡੇਟ ਆਫ ਬਰਥ 1992 ਦਾ, ਕੰਮ canada ਸਿਟੀਜ਼ਨ ਆ ਕੁੜੀ। ਮੁੰਡਾ ਸੋਹਣਾ ਅਤੇ ਨਸ਼ੇ ਤੋਂ ਰਹਿਤ ਹੋਵੇ, ਘੱਟੋ ਘੱਟ 8 ਕਿੱਲੇ ਜ਼ਮੀਨ ਹੋਵੇ। ਸਿਰਫ ਦੁਆਬਾ ਏਰੀਏ ਵਾਲੇ ਹੀ ਫੋਨ ਕਰਨੇ, ਧਿਆਨ ਰੱਖਿਓ। 62800 ਵਾਲਾ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਵੈਂਕੂਵਰ ਦੇ ਜਿਹੜਾ canada ਦੇ ਵਿੱਚ ਵੈਂਕੂਵਰ ਦਾ ਜਿਹੜਾ ਟਾਈਮ ਹੈ, 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ, ਤੁਸੀਂ 6, 6:30 ਵਜੇ ਤੱਕ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਧਿਆਨ 'ਚ ਰੱਖਿਓ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ +2, ਕੰਪਿਊਟਰ ਨੈਟਵਰਕਿੰਗ ਅਤੇ ਸੋਫਟਵੇਅਰ ਟੈਕਨੀਸ਼ੀਅਨ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ। ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਬੈਨੀਪਾਲ, ਡੇਟ ਆਫ ਬਰਥ ਗਿਆ 1997 ਦਾ ਜੀ। ਕੰਮ canada PR ਆ ਮੁੰਡਾ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰੋ। ਅਗਲਾ ਰਿਸ਼ਤਾ india ਤੋਂ ਹੈ ਜੀ। ਨਾਮ ਡੀ ਸਿੰਗਲਾ, ਹਿੰਦੂ ਪਰਿਵਾਰ ਦੇ ਵਿੱਚੋਂ ਮੁੰਡਾ, ਬਠਿੰਡਾ ਤੋਂ ਪੜ੍ਹਾਈ ਕੀਤੀ ਹੋਈ, ਬਠਿੰਡਾ ਤੋਂ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ। ਕੱਦ 5 ਫੁੱਟ 5 ਇੰਚ, ਕਾਸਟ ਅਗਰਵਾਲ, ਗੋਤ ਸਿੰਗਲਾ, ਡੇਟ ਆਫ ਬਰਥ 17/12/99 ਦਾ ਜੀ।
ਓਨਿੰਗ ਜਿਹੜਾ ਵਰਕ CCTV cameras ਅਤੇ ਵਾਟਰ ਫਿਲਟਰ RO ਕਹਿ ਦਈਏ ਆਪਾਂ। ਸੇਲ ਅਤੇ ਸਰਵਿਸ ਦਾ ਇਹਨਾਂ ਦਾ ਕੰਮ ਹੈ। ਵਧੀਆ ਇਹਨਾਂ ਦੀ ਇਨਕਮ ਹੈ, 40 ਤੋਂ 50 ਹਜ਼ਾਰ ਰੁਪਇਆ ਪਰ ਮੰਥ ਦਾ ਜਿਹੜਾ ਇਹ ਕਮਾ ਲੈਂਦੇ ਨੇ। ਵਧੀਆ ਸੈਟਅਪ ਹੈ ਅਤੇ ਇੱਕ ਦੁਕਾਨ ਇਹਨਾਂ ਨੇ ਕਿਰਾਏ 'ਤੇ ਦਿੱਤੀ ਹੋਈ ਹੈ ਅਤੇ ਆਪਣਾ ਖੁਦ ਦਾ 100 ਗਜ ਦੇ ਵਿੱਚ ਘਰ ਆ ਇਹਨਾਂ ਦਾ ਆਪਦਾ। ਅਤੇ ਬਠਿੰਡਾ ਏਰੀਆ ਵਾਲੇ, ਉਹ ਕੁੜੀ ਘਰੇਲੂ, ਪੜ੍ਹੀ ਲਿਖੀ, ਸੁੰਦਰ ਹੋਵੇ, ਘੱਟੋ ਘੱਟ +2 ਕਰੀ ਹੋਵੇ ਅਤੇ ਸੂਝਵਾਨ ਹੋਵੇ। ਮੁੰਡੇ ਦੇ ਪਰਿਵਾਰ ਦਾ ਨੰਬਰ 80 ਵਾਲਾ ਲਾਲ ਪੱਟੀ ਦੇ ਵਿੱਚ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, australia ਤੋਂ ਜੀ ਅਗਲਾ ਰਿਸ਼ਤਾ, ਨਾਮ ਨਵ ਐਂਡ ਹੈਰੀ। ਇਹ ਐਡ ਨੂੰ ਧਿਆਨ ਨਾਲ ਪੜ੍ਹਿਓ, ਸੁਣਿਓ ਸੋਰੀ, ਨਾਲੇ ਪੜ੍ਹਿਓ। ਪਤਾ ਮੋਗਾ ਤੋਂ, ਮੁੰਡਾ ਬਿਲੋਂਗ ਕਰਦੇ ਆ ਅਤੇ ਮਾਸਟਰ ਇਨ ਅਕਾਊਂਟਿੰਗ ਅਤੇ ਡਿਪਲੋਮਾ ਹੈ ਫਰੋਮ australia, BA ਅਤੇ IT ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਅਨਮੈਰਿਡ ਨੇ। ਕੱਦ 5 ਫੁੱਟ 10 ਇੰਚ ਅਤੇ 5 ਫੁੱਟ 9 ਇੰਚ, ਕਾਸਟ ਜੱਟ, ਗੋਤ ਧਾਲੀਵਾਲ, ਡੇਟ ਆਫ ਬਰਥ 1996 ਅਤੇ 1993। ਇੱਕ ਐਡ 'ਚ ਹੀ ਦੋ ਆ, ਕਿਵੇਂ ਇਹ ਪਰਿਵਾਰ ਨਾਲ ਗੱਲ ਕਰ ਲਿਓ। ਅਤੇ ਮੁੰਡਾ ਜਿਹੜਾ ਕੰਸਟਰਕਸ਼ਨ ਸੈਕਟਰ ਇਨ australia the work ਹੈ ਅਤੇ ਵਰਕ ਇਨ ਆਟੋਮੋਬਾਈਲ ਦਾ ਦੂਜੇ ਦਾ। ਅਤੇ ਰਿਸ਼ਤਾ ਇੱਕ ਕੁੜੀ ਬਾਹਰ ਹੋਵੇ ਅਤੇ ਇੱਕ ਕੁੜੀ india ਤੋਂ ਇਹਨਾਂ ਨੂੰ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਓਨਲੀ whatsapp number ਆ ਮੁੰਡੇ ਦਾ, ਮੁੰਡੇ ਦੇ ਪਰਿਵਾਰ ਦਾ। ਬਾਕੀ ਇਹ ਐਡ ਨੂੰ ਪੂਰਾ ਪਰਿਵਾਰ ਤੋਂ ਤੁਸੀਂ ਸਮਝ ਸਕਦੇ ਹੋ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, australia ਤੋਂ ਅਗਲਾ ਰਿਸ਼ਤਾ ਵੀ, ਨਾਮ ਬ੍ਰਾਹਮਣ ਲੜਕਾ, ਹਿੰਦੂ ਪਰਿਵਾਰ ਦੇ ਵਿੱਚੋਂ ਰਿਸ਼ਤਾ। ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2, ਬਿਜ਼ਨਸ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ। ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 11 ਇੰਚ, ਕਾਸਟ ਬ੍ਰਾਹਮਣ, ਗੋਤ ਕੇਸ਼ਪ, ਡੇਟ ਆਫ ਬਰਥ 5/10/94 the. Born ਆ ਜਿਹੜਾ ਇਹ ਜੰਮਿਆ ਪਲਿਆ australia ਜੀ, australia ਸਿਡਨੀ ਦੇ ਵਿੱਚ ਸਟੋਰ ਮੈਨੇਜਰ ਹੈ ਜੀ, ਪ੍ਰੋਪਰਟੀ ਸਿਡਨੀ ਦੇ ਵਿੱਚ ਹੈ ਅਤੇ ਜਲੰਧਰ ਇੱਕ ਹਾਊਸ ਹੈ ਇਹਨਾਂ ਦਾ। ਕੁੜੀ ਸੋਹਣੀ, ਵਧੀਆ ਪਰਿਵਾਰ ਦੀ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ canada ਤੋਂ ਹੈ ਜੀ, ਨਾਮ ਕੌਰ, ਕੁੜੀ ਦਾ ਰਿਸ਼ਤਾ, ਪਤਾ ਫਰੀਦਕੋਟ ਤੋਂ, ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BA, MA political science ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 1993 ਦਾ ਜੀ। canada ਨੈਣੀ ਵਰਕ ਪਰਮਿਟ 'ਤੇ 3 ਸਾਲ ਤੋਂ ਅਤੇ PR ਸੂਨ, ਮਤਲਬ ਜਲਦ PR apply ਕੀਤੀ ਹੋਈ ਹੈ, ਪ੍ਰੋਗਰੈਸ ਦੇ ਵਿੱਚ ਹੈ ਜਿਹੜੀ ਫਾਈਲ ਇਹਨਾਂ ਦੀ। ਮੁੰਡਾ ਵੈਸ਼ਨੂੰ ਹੋਵੇ, 10 ਤੋਂ 15 ਕਿੱਲੇ ਜ਼ਮੀਨ ਹੋਵੇ, ਬਠਿੰਡਾ ਅਤੇ ਫਰੀਦਕੋਟ ਤੋਂ ਹੋਵੇ। MB marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਜਿਹੜੀ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਗਲੈਂਡ ਤੋਂ ਆ ਅਗਲਾ ਰਿਸ਼ਤਾ, UK ਤੋਂ, ਨਾਮ ਸ਼ਰਮਾ, ਹਿੰਦੂ ਪਰਿਵਾਰ ਆ ਜੀ, ਪਤਾ ਫਗਵਾੜਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣਾਂ ਤਿੰਨ ਨੇ, ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 5 ਇੰਚ, ਕਾਸਟ ਪੰਡਤ ਹੈ ਜੀ ਇਹ ਮੁੰਡਾ। 17/11/90 ਦਾ ਡੇਟ ਆਫ ਬਰਥ ਹੈ। ਵਰਕ ਇਨ UK ਦੇ ਵਿੱਚ, ਇੰਗਲੈਂਡ ਦੇ ਵਿੱਚ ਵਧੀਆ ਕੰਮ ਹੈ ਇਹਨਾਂ ਦਾ। ਅਤੇ ਕੁੜੀ UK ਹੋਵੇ ਜਾਂ india, ਵਧੀਆ ਪੜ੍ਹੀ ਲਿਖੀ, GNM nursing ਕਰੀ ਹੋਵੇ। ਕੁੜੀ ਜਾਂ ਤਾਂ UK ਹੋਵੇ, ਜੇ india ਤਾਂ GNM nursing ਕਰੀ ਹੋਵੇ, ਜਨਰਲ ਕਾਸਟ ਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ MA plus computer ਦਾ ਜਿਹੜਾ ਡਿਪਲੋਮਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਦੋ ਨੇ, ਇੱਕ ਮੈਰਿਡ ਆ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਘੁੰਮਣ, ਡੇਟ ਆਫ ਬਰਥ 13/12/91 ਦਾ ਜੀ। ਗੌਰਮੈਂਟ ਜੋਬ ਹੈ, ਸੁਪਰ ਕਾਰਪੋਰੇਟ ਸੁਸਾਇਟੀ ਐਸ ਸੈਕਟਰੀ ਹੈ ਜੀ। ਅਤੇ 6 ਕਿੱਲੇ ਜ਼ਮੀਨ ਹੈ, 3-3 ਕਿੱਲੇ ਜਿਹੜੀ ਦੋਨੇ ਭਰਾਵਾਂ ਨੂੰ ਆਉਂਦੀ ਹੈ। ਕੁੜੀ ਵਧੀਆ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭੈਣ ਮੈਰਿਡ ਹੈ, ਭਰਾ ਕੋਈ ਨਹੀਂ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1987 ਦਾ ਹੀ। ਕੰਮ ਸਪੇਨ ਦੇ ਵਿੱਚ ਆ, ਮੁੰਡਾ PR ਹੈ, ਬਾਕੀ ਸਾਰਾ ਪਰਿਵਾਰ ਜਰਮਨੀ ਹੈ। ਮੁੰਡਾ ਸਪੇਨ ਦੇ ਵਿੱਚ PR ਹੈ, ਬਾਕੀ ਸਾਰਾ ਪਰਿਵਾਰ ਹੈ ਜਿਹੜਾ ਉਹ ਜਰਮਨੀ ਦੇ ਵਿੱਚ ਹੈ। india ਪਲੱਸ ਜਰਮਨੀ, ਔਰ ਨਹੀਂ ਮਤਲਬ india ਦੇ ਵਿੱਚ ਵੀ ਇਹਨਾਂ ਦਾ ਹਾਊਸ ਹੈ ਅਤੇ ਜਰਮਨੀ ਦੇ ਵਿੱਚ ਵੀ ਇਹਨਾਂ ਦਾ ਖੁਦ ਦਾ ਆਪਣਾ ਹਾਊਸ ਹੈ। ਕੁੜੀ ਦਾ ਕੱਦ 5 ਫੁੱਟ 4 ਇੰਚ ਤੋਂ ਪਲੱਸ ਹੋਵੇ, ਲੰਬੀ ਹੋਵੇ, ਨੋਰਮਲ ਪਰਿਵਾਰ ਦੀ ਕੁੜੀ, ਪੜ੍ਹੀ ਲਿਖੀ ਅਤੇ ਕੋਈ ਮੰਗ ਨਹੀਂ ਇਹਨਾਂ ਦੀ। ਸਾਦਾ ਵਿਆਹ ਕਰਨਾ ਅਤੇ marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ। ਲਾਲ ਪੱਟੀ ਦੇ ਵਿੱਚ ਬਾਹਰਲਾ ਹੀ ਨੰਬਰ ਹੈ, ਡਾਇਰੈਕਟ ਕਾਲ ਕਰ ਲਿਓ ਜਾਂ WhatsApp 'ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ, canada ਤੋਂ ਆ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਸ੍ਰੀ ਅਨੰਦਪੁਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਮਲਟੀਮੀਡੀਆ 4 ਸਾਲ ਦੀ ਡਿਗਰੀ ਕੀਤੀ ਹੋਈ ਹੈ ਗ੍ਰਾਫਿਕ ਡਿਜ਼ਾਈਨਰ ਦੀ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 3 ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਹੀਰ, ਡੇਟ ਆਫ ਬਰਥ 22/2/92 ਦੀ ਹੈ। canada ਕੁੜੀ, 10 ਸਾਲ ਦਾ ਵਿਜ਼ਟਰ ਵੀਜ਼ਾ ਜਿਹੜਾ canada ਦਾ ਅਤੇ USA ਦਾ 10 ਸਾਲ ਦਾ ਵਿਜ਼ਟਰ ਵੀਜ਼ਾ ਇਹਨਾਂ ਕੋਲ ਦੋਨੇ ਕੰਟਰੀਆਂ ਦਾ 10-10 ਸਾਲ ਦਾ। ਮਾਤਾ ਜੀ ਟੀਚਰ ਨੇ ਅਤੇ ਪਿਤਾ JE ਜਿਹੜੇ ਰਿਟਾਇਰਡ ਨੇ। ਮੁੰਡਾ canada ਜਾਂ USA ਰਹਿੰਦਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ 2 ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ canada ਤੋਂ ਹੈ। ਨਾਮ ਸਿੰਘ, ਪਤਾ ਬਿਲਾਸਪੁਰ ਛੱਤੀਸਗੜ੍ਹ ਤੋਂ ਹੈ ਜਿਹੜਾ ਇਹ ਰਿਸ਼ਤਾ। ਪੜ੍ਹਾਈ ਮੁੰਡਾ canada ਹੈ, ਜਿਹੜਾ ਇਹਨਾਂ ਦਾ ਪਤਾ ਹੈਗਾ ਉਹ ਬਿਲਾਸਪੁਰ ਛੱਤੀਸਗੜ੍ਹ ਹੈ। BCom ਕੀਤੀ ਹੋਈ ਹੈ ਮੁੰਡੇ ਨੇ, ਮਿਨੀ ਡਿਪਲੋਮਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਸੈਣੀ ਸਿੱਖ ਹੈ ਜੀ ਅਤੇ 19/10/94 ਦਾ ਡੇਟ ਆਫ ਬਰਥ ਹੈ। canada ਮੁੰਡਾ, ਵੈਸ਼ਨੂੰ ਪਰਿਵਾਰ ਹੈ ਵਧੀਆ ਅਤੇ ਕੁੜੀ ਪੰਜਾਬੀ ਹਿੰਦੂ ਸੈਣੀ ਜਿਹੜੇ ਕਾਸਟ ਤੋਂ ਹੋਵੇ, 5 ਫੁੱਟ 4 ਇੰਚ ਜਾਂ 5 ਫੁੱਟ 5 ਇੰਚ ਜਿਹੜਾ ਕੱਦ ਹੋਵੇ ਕੁੜੀ ਦਾ। ਲਾਲ ਪੱਟੀ ਦੇ ਵਿੱਚ 2 ਨੰਬਰ ਨੇ, ਪਹਿਲੇ ਨੰਬਰ 'ਤੇ ਕਾਲ ਵਗੈਰਾ ਅਤੇ ਬਾਕੀ ਦੂਸਰਾ ਨੰਬਰ WhatsApp ਦਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ, ਹਿੰਦੂ ਪਰਿਵਾਰ ਜਾਂ ਸੈਣੀ ਪਰਿਵਾਰ, ਸੈਣੀ ਸਿੱਖ। ਅਗਲਾ ਰਿਸ਼ਤਾ ਨੋਟ ਕਰੋ ਜੀ, canada. ਅਗਲਾ ਰਿਸ਼ਤਾ ਵੀ ਨਾਮ ਕੌਰ ਕੁੜੀ ਦਾ, ਖਰੜ ਮੋਹਾਲੀ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਟੈਕ ਇਨ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੀ ਜਿਹੜੀ ਪੜ੍ਹਾਈ ਕੀਤੀ ਹੈ। ਭੈਣ ਕੋਈ ਨਹੀਂ, ਭਰਾ ਇੱਕ ਆ canada, ਕੱਦ 5 ਫੁੱਟ 2 ਇੰਚ ਆ ਗੁੜੀਆ ਦਾ। ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 1991 ਦੀ। ਕੰਮ canada PR ਹੈ ਕੁੜੀ ਅਤੇ ਪਿਤਾ ਜਿਹੜੇ ਖੇਤੀਬਾੜੀ ਕਰਦੇ ਨੇ, 40 ਕਿੱਲੇ ਜ਼ਮੀਨ ਹੈ punjab ਦੇ ਵਿੱਚ, ਵਧੀਆ ਖਾਨਦਾਨੀ ਪਰਿਵਾਰ ਹੈ। ਮੁੰਡਾ ਮੋਹਾਲੀ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਰੋਪੜ ਤੋਂ ਹੋਵੇ, ਇਹ ਧਿਆਨ ਰੱਖਿਆ ਕਰੋ। ਅਤੇ 15 ਤੋਂ 20 ਕਿੱਲੇ ਮੁੰਡੇ ਨੂੰ ਜ਼ਮੀਨ ਹੋਵੇ ਅਤੇ canada ਹੋਵੇ ਮੁੰਡਾ। ਪਿਓ ਕੋਲ ਮੰਨ ਕੇ ਚੱਲੋ ਇਹਨਾਂ ਕੋਲ ਫੈਮਿਲੀ ਕੋਲ 40 ਕਿੱਲੇ ਜ਼ਮੀਨ ਹੈ, ਵਧੀਆ ਖਾਨਦਾਨੀ ਪਰਿਵਾਰ ਹੀ ਇਹਨਾਂ ਨੂੰ ਚਾਹੀਦਾ। ਲਾਲ ਪੱਟੀ ਦੇ ਵਿੱਚ whatsapp number ਹੈ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ india ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਿਰੋਜ਼ਪੁਰ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ australia ਤੋਂ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਜਿਹੜੀ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 2/11/95 ਦੀ ਹੈ। 9 ਕਿੱਲੇ ਜ਼ਮੀਨ ਹੈ, manager language instructor PTE, pure vegetarian ਆ ਮੁੰਡਾ। ਕੁੜੀ ਸੋਹਣੀ ਹੋਵੇ, australia PR ਜਾਂ ਵਰਕ ਪਰਮਿਟ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਆਰ ਸਿੰਘ, ਹਿੰਦੂ ਲੜਕਾ ਹੈ, ਰਾਏਪੁਰ ਛੱਤੀਸਗੜ੍ਹ ਤੋਂ ਬਿਲੋਂਗ ਕਰਦੇ ਆ ਅਤੇ ਬਾਕੀ ਚੰਡੀਗੜ੍ਹ ਵੀ ਇਹਨਾਂ ਦਾ ਰਿਹਾਇਸ਼। ਪੜ੍ਹਾਈ MCA BCA ਕੀਤੀ ਹੋਈ ਹੈ। ਭੈਣ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਖੱਤਰੀ ਪੰਜਾਬੀ ਹਿੰਦੂ ਹੈ, ਗੋਤ ਕੌਸ਼ਲ ਹੈ ਜੀ। ਡੇਟ ਆਫ ਬਰਥ 20/6/94 ਦਾ। Team lead in IT company ਦੇ ਵਿੱਚ, ਐਨੂਅਲ ਪੈਕੇਜ 28 ਲੱਖ ਦਾ ਜੀ, ਮਤਲਬ ਇੱਕ ਸਾਲ ਦਾ 28 ਲੱਖ ਦੀ ਜਿਹੜਾ ਇਹਨਾਂ ਦਾ ਪੈਕੇਜ ਹੈ। ਅਤੇ ਬਾਕੀ ਗੌਰਮੈਂਟ, ਫਾਦਰ ਸਾਹਿਬ ਗੌਰਮੈਂਟ ਸਰਵਿਸ 'ਤੇ ਨੇ। ਕੁੜੀ ਵੈਲ ਕੁਆਲੀਫਾਈਡ ਹੋਵੇ, ਐਜੂਕੇਟਡ ਹੋਵੇ ਅਤੇ ਸੈਟਲਡ ਹੋਵੇ, ਵਧੀਆ ਪਰਿਵਾਰ ਅਤੇ ਸੰਸਕਾਰੀ ਕੁੜੀ ਦੀ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ। ਪਹਿਲਾ ਨੰਬਰ ਹੈ ਜਿਹੜਾ ਉਹ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜਾਂ whatsapp 'ਤੇ ਕਰ ਸਕਦੇ ਹੋ, ਦੂਸਰੇ ਨੰਬਰ 'ਤੇ ਤੁਸੀਂ whatsapp ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। canada ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc science ਕੀਤੀ ਹੋਈ ਹੈ, MSc plant science ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 21/11/97 ਦਾ ਜੀ ਕੁੜੀ ਦਾ। canada ਕੁੜੀ RCW with health care ਅਤੇ ਫਾਦਰ ਸਾਹਿਬ ਗੌਰਮੈਂਟ ਜੋਬ 'ਤੇ ਨੇ। ਮੁੰਡਾ ਵੈਸ਼ਨੂੰ ਹੋਵੇ, PR ਹੈ ਤਾਂ 15 ਕਿੱਲੇ, ਜੇ punjab ਵਿੱਚ ਹੈ ਤਾਂ 20 ਤੋਂ ਪਲੱਸ ਜ਼ਮੀਨ ਜਿਹੜੀ ਇਹਨਾਂ ਨੂੰ ਚਾਹੀਦੀ ਹੈ ਅਤੇ ਮੁੰਡੇ ਦਾ ਕੱਦ 6 ਫੁੱਟ ਹੋਵੇ। ਕੁੜੀ ਦੇ ਪਰਿਵਾਰ ਦਾ ਨੰਬਰ 80 ਵਾਲਾ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਬਰਨਾਲਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣ ਸਿਸਟਰ ਮੰਡੀਲਾ ਸੈਟਲਡ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 21/8/97 ਦੀ ਹੈ ਜੀ। ਸਾਊਦੀ ਅਰਬ ਟਰੱਕ ਡਰਾਈਵਰ ਆ ਮੁੰਡਾ, ਵਧੀਆ ਤਨਖਾਹ ਹੈ ਅਤੇ 2 ਕਿੱਲੇ ਜ਼ਮੀਨ ਆਉਂਦੀ ਹੈ ਮੁੰਡੇ ਨੂੰ। ਕੁੜੀ ਘਰੇਲੂ ਹੋਵੇ, ਕੋਈ ਮੰਗ ਨਹੀਂ, ਪਰਿਵਾਰ ਵਧੀਆ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ ਅਤੇ ਇੱਕ ਲੋਕਲ india ਦਾ। ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜਾਂ whatsapp 'ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
canada ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਮਕੈਨੀਕਲ ਅਤੇ ਬੀਟੈਕ ਮਕੈਨੀਕਲ ਦੀ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। india ਤੋਂ ਬਿਜ਼ਨਸ ਮੈਨੇਜਮੈਂਟ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ canada ਤੋਂ। ਭੈਣ ਇੱਕ ਅਨਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਬੰਗਰਾ, ਡੇਟ ਆਫ ਬਰਥ 13/8/87 ਦੀ ਹੈ ਜੀ। Canada citizen, owning house Canada, ਮਤਲਬ canada ਸਿਟੀਜ਼ਨ ਆ ਮੁੰਡਾ ਅਤੇ ਆਪਣਾ ਖੁਦ ਦਾ ਹਾਊਸ ਆ ਉੱਥੇ ਆਪਦਾ ਲਿਆ ਹੋਇਆ। ਮੋਹਾਲੀ ਨੇੜੇ ਆਪਣੀ ਜ਼ਮੀਨ, ਕੋਠੀ ਮੋਹਾਲੀ ਸਿਟੀ ਦੇ ਵਿੱਚ ਹੈ। ਕੁੜੀ ਸੋਹਣੀ ਹੋਵੇ, canada PR ਜਾਂ ਮੋਹਾਲੀ ਨੇੜੇ ਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA LLB ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਗੌਰਮੈਂਟ ਜੋਬ 'ਤੇ ਹੈ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 1993 ਦਾ ਜੀ। ਪ੍ਰਾਈਵੇਟ ਜੋਬ ਹੈ, ਵਧੀਆ। ਵੈਸ਼ਨੂੰ ਹੈ ਮੁੰਡਾ ਅਤੇ 6 ਕਿੱਲੇ ਜ਼ਮੀਨ ਹੈ, 3-3 ਕਿੱਲੇ ਦੋਨੇ ਭਰਾਵਾਂ ਨੂੰ ਆਉਂਦੀ ਹੈ ਅਤੇ ਮਾਤਾ ਪਿਤਾ ਅੰਮ੍ਰਿਤਧਾਰੀ ਨੇ। ਪੜ੍ਹੀ ਲਿਖੀ ਅਤੇ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ canada ਤੋਂ ਹੈ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCom ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਓਨਿੰਗ ਬਿਜ਼ਨਸ, ਆਪਣਾ ਖੁਦ ਦਾ ਬਿਜ਼ਨਸ ਕਰਦਾ। ਕੱਦ 5 ਫੁੱਟ 8 ਇੰਚ, ਕਾਸਟ ਰਾਮਗੜ੍ਹੀਆ, ਗੋਤ ਨਾਂਦਰਾ, ਡੇਟ ਆਫ ਬਰਥ 20 ਅਕਤੂਬਰ 1995 ਦੀ ਹੈ। canada PR apply ਕੀਤੀ ਹੋਈ ਹੈ ਮੁੰਡੇ ਨੇ, ਲਾਇਸੈਂਸ ਟੈਕਨੀਸ਼ੀਅਨ ਐਟ ਵੋਲਵੋ ਦੇ ਵਿੱਚ ਕੰਮ ਹੈ। ਕੁੜੀ canada PR ਹੋਵੇ, ਪੜ੍ਹੀ ਲਿਖੀ ਵਧੀਆ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ। ਗੁਰਸਿੱਖ ਫੈਮਿਲੀ ਹੈ ਇਹਨਾਂ ਦੀ india ਦੇ ਵਿੱਚ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। india ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCom ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ canada, ਕੱਦ 5 ਫੁੱਟ 2 ਇੰਚ, ਕਾਸਟ ਰਾਮਗੜ੍ਹੀਆ, ਗੋਤ ਨਾਂਡਰਾ, ਡੇਟ ਆਫ ਬਰਥ 3/2/93 ਦਾ। ਬਿਜ਼ਨਸ ਮੁੰਡਾ ਲੁਧਿਆਣਾ ਦੇ ਵਿੱਚ ਖੁਦ ਦਾ ਬਿਜ਼ਨਸ ਹੈ, ਓਨਿੰਗ ਫੈਬਰੀਕੇਸ਼ਨ ਵਰਕਸ਼ੋਪ ਹੈ ਇਹਨਾਂ ਦੀ। ਅਤੇ ਕੁੜੀ ਪੜ੍ਹੀ ਲਿਖੀ ਵਧੀਆ ਗੁਰਸਿੱਖ ਪਰਿਵਾਰ ਦੇ ਵਿੱਚੋਂ ਹੋਵੇ, ਮੁੰਡਾ ਅੰਮ੍ਰਿਤਧਾਰੀ ਹੈ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਮੰਗਲੀਕ ਆ ਜੀ ਮੁੰਡਾ, ਮਾਨਸਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ +2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਚਹਿਲ, ਡੇਟ ਆਫ ਬਰਥ 1994 the. Dairy farming 'ਤੇ 3 ਕਿੱਲੇ ਜ਼ਮੀਨ ਹੈ, ਗੁਰਸਿੱਖ ਪਰਿਵਾਰ ਹੈ ਜੀ। ਨੋਰਮਲ ਪਰਿਵਾਰ ਦੀ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅੱਜ ਦੇ ਇਹ 37 ਰਿਸ਼ਤੇ ਸੀਗੇ ਜੀ। ਧਿਆਨ ਨਾਲ ਵੀਡੀਓ ਸੁਣੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਨ੍ਹਾਂ ਨੇ ਵੀਡੀਓ ਲਾਸਟ ਤੱਕ ਦੇਖੀ ਹੈ ਹੁਣ ਤੱਕ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਅਤੇ ਉਹਨਾਂ ਲਈ ਜਿਹੜੇ ਹੁਣ ਤੱਕ ਮੇਰੀ ਵੀਡੀਓ ਨੂੰ 24 ਮਿੰਟ 25 ਮਿੰਟ ਹੋ ਗਏ ਦੇਖਦਿਆਂ ਨੂੰ, ਉਹਨਾਂ ਲਈ ਸਪੈਸ਼ਲ ਇੱਕ ਕਹਿ ਦਈਏ ਕਿ ਕੁੜੀਆਂ ਲਈ 200 ਅਤੇ ਮੁੰਡੇ ਲਈ 100 ਰੁਪਈਆ ਫੀਸ ਦੇ ਵਿੱਚੋਂ ਲੈਸ ਆ। ਜਦੋਂ ਤੁਸੀਂ ਸਾਡੇ ਨੰਬਰ 'ਤੇ ਹੈਲੋ ਲਿਖ ਕੇ ਭੇਜੋਗੇ ਤਾਂ ਅਸੀਂ ਤੁਹਾਨੂੰ ਇੱਕ ਐਡ ਦਾ ਪ੍ਰੋਸੈਸ ਭੇਜਾਂਗੇ। ਔਰ ਇੱਕ ਚੀਜ਼ ਜਿਹੜੇ ਨਵੇਂ ਜੁੜੇ ਨੇ ਉਹਨਾਂ ਨੂੰ ਵੀ ਦੱਸ ਦਈਏ, ਪ੍ਰੋਸੈਸ ਦੇ ਵਿੱਚ ਸਭ ਕੁਛ ਲਿਖਿਆ ਹੁੰਦਾ। ਜੋ ਅਸੀਂ ਡਾਟਾ ਚਾਹੀਦਾ ਹੁੰਦਾ ਸਾਨੂੰ, ਅਸੀਂ 10 ਪੁਆਇੰਟ ਲਿਖੇ ਹੋਏ ਨੇ, ਜਿਵੇਂ ਇੱਕ ਨੰਬਰ ਲਿਖ ਕੇ ਇੱਕ ਦੇ ਨੰਬਰ ਬਰਾਬਰ ਨਾਮ, ਦੋ ਨੰਬਰ ਲਿਖ ਕੇ ਦੋ ਦੇ ਬਰਾਬਰ ਪਤਾ, ਇਸ ਤਰ੍ਹਾਂ 10 ਪੁਆਇੰਟ ਲਿਖੇ ਹੁੰਦੇ ਆ। ਡਾਟਾ ਵੀ ਆਪਣਾ ਪੁਆਇੰਟ ਟੂ ਪੁਆਇੰਟ ਕਲੀਅਰ ਲਿਖਿਆ ਕਰੋ, ਵਿੱਚ ਮਿਕਸ ਕਰ ਦਿੰਦੇ ਆ, ਫਿਰ ਉਹ ਕਾਫੀ ਉਲਝਾ ਪੈਂਦਾ। ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ। ਜਿਨ੍ਹਾਂ ਨੇ ਐਡ ਪਵਾਉਣੀ ਹੈ, ਸਾਡੇ ਨੰਬਰ 'ਤੇ ਹੈਲੋ ਲਿਖ ਕੇ ਭੇਜੋ ਜੀ। ਅਤੇ ਸਾਡਾ ਇਹ ਨੰਬਰ ਜਿਹੜਾ ਲਿਖਿਆ ਹੋਇਆ ਹੇਠਾਂ ਐਡ ਦੇ ਵਿੱਚ ਤੁਸੀਂ ਦੇਖਿਆ ਹੈਗਾ ਪਹਿਲਾਂ ਹੇਠਾਂ ਪੀਲੀ ਪੱਟੀ ਦੇ ਵਿੱਚ, ਉਹਨੂੰ ਸੇਵ ਕਰਕੇ ਸਾਨੂੰ WhatsApp 'ਤੇ ਮੈਸੇਜ ਕਰ ਦਿਓ। ਨਾਲੇ ਤਾਂ ਤੁਹਾਨੂੰ ਐਡ ਦਾ ਪ੍ਰੋਸੈਸ ਭੇਜ ਦਿਆਂਗੇ ਅਤੇ ਨਾਲ ਹੀ ਜਿਹੜਾ ਤੁਹਾਡਾ ਨੰਬਰ ਅਸੀਂ ਸੇਵ ਕਰ ਲਾਂਗੇ। WhatsApp ਦੇ ਸਟੇਟਸ ਰਾਹੀਂ ਤੁਹਾਨੂੰ ਸਾਡੀਆਂ ਜਿਹੜੀ ਨਵੀਂ ਐਕਟੀਵਿਟੀ ਆ ਉਹ ਤੁਹਾਨੂੰ ਸ਼ੋਅ ਹੁੰਦੀ ਰਹੇਗੀ। ਅਤੇ ਬਾਕੀ ਮੈਂ ਬਹੁਤਾ ਜ਼ਿਆਦਾ ਅੱਗੇ ਕਹਿੰਦਾ ਨਹੀਂ ਹੁੰਦਾ ਸਬਸਕ੍ਰਾਈਬ ਕਰਨ ਨੂੰ, ਬਟ ਹੁਣ ਮੈਂ ਕਹਿੰਦਾ ਜੀ ਬੈਲ ਆਈਕਨ ਦਾ ਜਿਹੜਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਡੇ ਕੋਲ ਜਿਹੜੀ ਲਿਸਟ ਹੈ ਉਹ ਕੋਈ ਵੀ ਮਿਸ ਨਾ ਹੋਵੇ, ਕਿਉਂਕਿ ਅਸੀਂ ਹਰ ਰੋਜ਼ 2 ਤੋਂ 5 ਲਿਸਟਾਂ ਜਿਹੜੀਆਂ ਸ਼ੋਰਟ ਵੀਡੀਓ ਵਿੱਚ ਪਾਉਂਦੇ ਹਾਂ, ਜਿਹਦੇ ਵਿੱਚ 1, 3 ਜਾਂ 5 ਰਿਸ਼ਤੇ ਹੁੰਦੇ ਆ। ਇੱਕ ਜਿਹੜਾ ਮੇਨ ਪ੍ਰੋਗਰਾਮ, ਜਿਵੇਂ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ, ਇਹ ਅਸੀਂ ਐਤਵਾਰ ਨੂੰ ਕਰਦੇ ਹਾਂ। ਸੋ ਤੁਹਾਨੂੰ ਸਾਡਾ ਪ੍ਰੋਗਰਾਮ ਕਿਵੇਂ ਦਾ ਲੱਗਿਆ ਅਤੇ ਕਿੱਥੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਹ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ। ਅਤੇ ਬਾਕੀ ਫੀਸ ਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਦੱਸ ਹੀ ਦਿੱਤੀ ਹੈ।